ਲੈਣਾ। ਜਿੰਨੀ ਦੇਰ ਤੱਕ ਇਹਨਾਂ ਦਾ ਕਲਰ ਨਹੀਂ ਚੇਂਜ ਹੁੰਦਾ, ਉਨੀ ਦੇਰ ਤੱਕ ਆਪਾਂ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਵੀਡੀਓ ਅੱਜ ਆਪਾਂ ਬਣਾਉਣੀ ਹੈ ਨਿੰਬੂ ਦੀ ਚਟਣੀ ਦੀ। ਜੁੜੇ ਰਹੋ ਜੀ ਵੀਡੀਓ ਦੇ ਨਾਲ, ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਦੱਸਦੇ ਹਾਂ ਆਪਾਂ ਵੀ ਕੀ ਕੀ ਪਾਉਂਦੇ ਆ ਤੇ ਕੀ ਕੀ ਵਰਤਦੇ ਆ ਤੇ ਕਿੱਦਾਂ ਦੀ ਆਪਣੀ ਚਟਣੀ ਬਣਦੀ ਆ। ਆਓ ਜੀ ਬਣਾਈਏ ਚਟਣੀ। ਇੱਧਰ ਆਪਾਂ ਨੇ ਲੈ ਲਿਆ ਜੀ ਹਰੀਆਂ ਮਿਰਚਾਂ ਤੇ ਲਸਣ, 5-6 ਪਿਆਜ਼ ਲੈ ਲਏ, ਪਿਆਜ਼ ਆਪਾਂ ਨੇ ਧੋ ਲਏ ਛਿੱਲ ਕੇ, 4 ਨਿੰਬੂ ਲੈ ਲਏ ਤੇ 1 ਟਮਾਟਰ ਲੈ ਲਿਆ। ਨਿੰਬੂਆਂ ਨੂੰ ਆਪਾਂ ਕੱਟ ਲੈਂਦੇ ਹਾਂ ਜੀ, ਦੋ ਦੋ ਪੀਸ ਬਣਾ ਲੈਂਦੇ ਹਾਂ। ਜਿਹੜੇ ਆ ਬੀਜ ਨੇ ਇਹਨਾਂ ਦੇ ਬੀਜ ਆਪਾਂ ਵਿੱਚੋਂ ਕੱਢ ਦਿੰਦੇ ਹਾਂ, ਬੀਜ ਨਹੀਂ ਆਪਾਂ ਨੇ ਵਿੱਚ ਰੱਖਣੇ ਹੈਗੇ, ਇਕੱਲੇ ਆਪਾਂ ਨੂੰ ਨਿੰਬੂ ਹੀ ਚਾਹੀਦੇ ਨੇ, ਕਿਉਂਕਿ ਬੀਜਾਂ ਨਾਲ ਆਪਣੀ ਚਟਣੀ ਕੌੜੀ ਹੋ ਜੂਗੀ ਜੀ। ਬੀਜ ਨਹੀਂ ਆਪਾਂ ਵਿੱਚ ਰੱਖਦੇ ਹੈਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਇੱਕ ਭੈਣੇ ਮੇਰੀ ਰਿਕੁਐਸਟ ਆ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਕਮੈਂਟ ਤੁਹਾਡੇ ਬਹੁਤ ਆਉਂਦੇ ਨੇ ਤੇ ਲਾਈਕ ਬਹੁਤ ਘੱਟ ਆਉਂਦੇ ਨੇ। ਲਾਈਕ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ, ਕਿਉਂਕਿ ਆਪਾਂ ਇੰਨੀ ਮਿਹਨਤ ਕਰਦੇ ਹਾਂ ਭੈਣੇ, ਜ਼ਰੂਰ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਲਓ ਜੀ, ਆਪਾਂ ਨਿੰਬੂਆਂ ਨੂੰ ਸਾਰਿਆਂ ਨੂੰ ਕੱਟ ਕੇ ਇਹਨਾਂ ਦੇ ਬੀਜ ਆਪਾਂ ਵਿਚਾਲੋਂ ਕੱਢ ਦਿੰਦੇ ਹਾਂ। ਜੀ ਆਪਾਂ ਪਿਆਜ਼ਾਂ ਨੂੰ ਕੱਟ ਲੈਂਦੇ ਹਾਂ। ਪਿਆਜ਼ਾਂ ਨੂੰ ਕੱਟ ਕੇ ਆਪਾਂ ਇਹਦੀ ਕੱਲੀ ਕੱਲੀ ਲੇਅਰ ਲਾ ਲੈਂਦੇ ਹਾਂ। ਮੋਟੇ ਜੀ ਪਿਆਜ਼ਾਂ ਦਾ ਲੇਅਰ ਜੀ ਬਹੁਤ ਮੋਟੀ ਆ, ਵਧੀਆ ਨੇ, ਉਹ ਮਿੱਠੇ ਨੇ। ਇੱਦਾਂ ਹੀ ਆਪਾਂ ਸਾਰੇ ਪਿਆਜ਼ਾਂ ਨੂੰ ਕੱਟ ਲੈਂਦੇ ਹਾਂ ਜੀ। ਲਓ ਜੀ, ਪਿਆਜ਼ ਵੀ ਆਪਾਂ ਨੇ ਕੱਟ ਲਏ, ਟਮਾਟਰ ਵੀ ਆਪਾਂ ਨੇ ਕੱਟ ਲਿਆ। ਇਹਨਾਂ ਨੂੰ ਆਪਾਂ ਨਹੀਂ ਕੱਟਦੇ, ਇਹਨਾਂ ਨੂੰ ਸਾਫ਼ ਤੇ ਰੱਖਾਂਗੇ। ਨਿੰਬੂ ਵੀ ਕੱਟ ਲਏ। ਹੁਣ ਆਪਾਂ ਗੈਸ ਬਾਲਦੇ ਹਾਂ ਜੀ। ਉੱਪਰ ਧਰ ਲੈਂਦੇ ਹਾਂ ਆਪਾਂ ਪੈਨ। ਪੈਨ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ, ਕਿਉਂਕਿ ਕੀੜੇ ਕੰਡੇ ਦਾ, ਸਿਪਕੀਆਂ ਦਾ ਮੌਸਮ ਆ ਜੀ, ਧੋਤੇ ਬਿਨਾਂ ਕੋਈ ਚੀਜ਼ ਵਰਤੀ ਨਹੀਂ ਜਾਂਦੀ। ਹੁਣ ਇਹਦਾ ਪਾਣੀ ਸੁਕਾ ਲੈਂਦੇ ਹਾਂ ਆਪਾਂ ਚੰਗੀ ਤਰ੍ਹਾਂ। ਲਓ ਜੀ, ਪੈਨ ਆਪਣਾ ਗਰਮ ਹੋ ਗਿਆ। ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਸਰ੍ਹੋਂ ਦਾ ਤੇਲ। ਤੇਲ ਆਪਣਾ ਕੜਿਆ ਹੋਇਆ ਜੀ।
ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਜਿਹੜੇ ਆ ਨਿੰਬੂ ਕੱਟੇ ਨੇ, ਹੁਣ ਆਪਾਂ ਨਿੰਬੂਆਂ ਨੂੰ ਵਿੱਚ ਪਾ ਦਿੰਦੇ ਹਾਂ। ਨਿੰਬੂਆਂ ਨੂੰ ਆਪਣੇ ਨੂੰ ਪਾਣੀ ਕਰਕੇ ਵੀ ਥੋੜ੍ਹੇ ਜਿਹੇ ਛਿੱਟੇ ਜਿਹੇ, ਥੋੜ੍ਹਾ ਜਿਹਾ ਪਾਣੀ ਹੈ ਜੀ ਨਿੰਬੂਆਂ ਨੂੰ ਲੱਗਿਆ ਹੈ, ਇਸ ਕਰਕੇ ਛਿੱਟੇ ਪੈਂਦੇ ਨੇ ਉੱਪਰ। ਹੁਣ ਇਹਨਾਂ ਨੂੰ ਨਿੰਬੂਆਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰਦੇ ਰਹਿਣਾ। ਜਿੰਨੀ ਦੇਰ ਤੱਕ ਇਹਨਾਂ ਦਾ ਕਲਰ ਨਹੀਂ ਚੇਂਜ ਹੁੰਦਾ, ਉਨੀ ਦੇਰ ਤੱਕ ਆਪਾਂ ਨਿੰਬੂਆਂ ਨੂੰ ਫਰਾਈ ਕਰਾਂਗੇ। ਲਓ ਜੀ, ਨਿੰਬੂਆਂ ਦਾ ਆਪਣੇ ਦਾ ਕਲਰ ਚੇਂਜ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਪਾ ਦੇਣਾ ਲਸਣ ਤੇ ਹਰੀ ਮਿਰਚ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਬਰਾਊਨ ਕਰ ਲੈਂਦੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ ਪਿਆਜ਼, ਲਸਣ, ਕਿਉਂਕਿ ਤੇਲ ਗਰਮ ਸੀ, ਲਸਣ ਆਪਣਾ ਭੁੱਜ ਗਿਆ। ਹੁਣ ਇਹਦੇ ਵਿੱਚ ਆਪਾਂ ਪਿਆਜ਼ ਐਡ ਕਰ ਦਿੰਦੇ ਹਾਂ। ਹੁਣ ਇਹਨੂੰ ਵੀ ਆਪਾਂ ਬਰਾਊਨ, ਹਲਕਾ ਜਿਹਾ ਬਰਾਊਨ ਹੁੰਦੇ ਤੱਕ ਭੁੰਨਾਂਗੇ। ਲਓ ਜੀ, ਪਿਆਜ਼ ਆਪਾਂ ਇੱਦਾਂ ਹੀ ਕੜਛੀ ਫੇਰ ਫੇਰ ਕੇ ਭੁੰਨ ਲਵਾਂਗੇ ਤਾਂ ਜੋ ਆਪਣੀਆਂ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਪੱਕ ਜਾਣ। ਪਿਆਜ਼ ਤੇ ਆਪਣੇ ਮਿਰਚਾਂ ਤੇ ਅਦਰਕ, ਆਹ ਲਸਣ ਚੰਗੀ ਤਰ੍ਹਾਂ ਗਲ ਜਾਵੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ ਟਮਾਟਰ। ਟਮਾਟਰਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਉਨੀ ਦੇਰ ਤੱਕ ਪਕਾਵਾਂਗੇ ਜੀ ਜਿੰਨੀ ਦੇਰ ਤੱਕ ਆਪਣੇ ਟਮਾਟਰ ਚੰਗੀ ਤਰ੍ਹਾਂ ਗਲ ਨਹੀਂ ਜਾਂਦੇ। ਜੀ, ਚੀਜ਼ਾਂ ਆਪਣੀਆਂ ਸਾਰੀਆਂ ਚੰਗੀ ਤਰ੍ਹਾਂ ਪੱਕ ਗਈਆਂ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਚੁੱਲ੍ਹਾ ਬੰਦ ਤੇ ਇਹਨੂੰ ਆਪਾਂ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਤੇਲ ਆਪਣੇ ਫੇਰ ਕਿਸੇ ਸਬਜ਼ੀ ਨੂੰ ਬਣਾਉਣ ਦੇ ਵਿੱਚ ਕੰਮ ਆ ਜੂ।
ਲਓ ਜੀ, ਇਹਨੂੰ ਠੰਡਾ ਹੋਣ ਲਈ ਰੱਖ ਦਿੰਨੇ ਆਪਾਂ। ਤੇਲ ਕੱਢ ਕੇ ਇਹਦੇ ਵਿੱਚ ਪਲੇਟ 'ਚ ਠੰਡਾ ਕਰ ਲੈਂਦੇ ਆ ਕੱਢ ਕੇ ਤੇਲ ਤੋਂ ਬਾਹਰ। ਚਲੋ ਜੀ, ਇਹਨੂੰ ਠੰਡਾ ਹੋਏ ਤੋਂ ਬਾਅਦ 'ਚ ਮਿਲਦੇ ਆਪਾਂ ਫਿਰ ਤੁਹਾਨੂੰ। ਮਸਾਲਾ ਆਪਣਾ ਸਾਰਾ ਠੰਡਾ ਹੋ ਗਿਆ। ਹੁਣ ਇਹਨੂੰ ਆਪਾਂ ਜਾਰ ਦੇ ਵਿੱਚ ਪਾ ਲੈਂਦੇ ਹਾਂ। ਥੋੜੀ ਜਿਹੀ ਆਪਾਂ ਐਡ ਕਰ ਲੈਂਦੇ ਹਾਂ ਜੀ ਵਿੱਚ ਮਿਰਚ, ਕਿਉਂਕਿ ਆਪਾਂ ਨੇ ਪਹਿਲਾਂ ਹਰੀ ਮਿਰਚ ਵੀ ਪਾ ਲਈ, ਥੋੜੀ ਜਿਹੀ ਪਾਵਾਂਗੇ। ਨਮਕ ਆਪਾਂ ਪਾ ਲੈਂਦੇ ਹਾਂ ਜੀ ਸਵਾਦ ਅਨੁਸਾਰ। ਲਓ ਜੀ, ਇੱਕ ਚਮਚਾ ਆਪਾਂ ਪਾ ਲੈਂਦੇ ਹਾਂ ਚੀਨੀ ਦਾ, ਕਿਉਂਕਿ ਜਦ ਆਪਾਂ ਨੇ ਖੱਟੀ ਚਾਹੀਦੀ ਹੈ ਤਾਂ ਫਿਰ ਮਿੱਠਾ ਵੀ ਵਿੱਚ ਜ਼ਰੂਰ ਚਾਹੀਦਾ, ਖੱਟੀ ਤੇ ਮਿੱਠੀ। ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਲੈਂਦੇ ਹਾਂ। ਲਓ ਜੀ, ਚਟਣੀ ਆਪਣੀ ਬਣ ਗਈ। ਹੁਣ ਇਹਨੂੰ ਆਪਾਂ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਲਓ ਜੀ, ਉੱਪਰ ਆਪਾਂ ਇਹਦੇ ਪਾ ਦਿੰਦੇ ਹਾਂ ਥੋੜੀ ਜਿਹੀ ਕਿਸ਼ਮਿਸ਼, ਕਿਉਂਕਿ ਇਹਦੇ ਨਾਲ ਟੇਸਟ ਬਹੁਤ ਵਧੀਆ ਬਣ ਜਾਂਦਾ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ ਨਿੰਬੂ ਦੀ ਚਟਣੀ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।